ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਬਹੋਨਾ, ਜ਼ਿਲ੍ਹਾ ਮੋਗਾ ਦੇ ਵਿੱਚ ਕ੍ਰਿਕਟ ਅਕੈਡਮੀ ਦਾ ਜਿਹੜਾ ਆਗਾਜ਼ ਹੋਣ ਜਾ ਰਿਹਾ, ਜਿਸ ਦੇ ਵਿੱਚ ਮੇਰੇ ਨਗਰ ਦੀ ਸਮੁੱਚੀ ਪੰਚਾਇਤ, ਬਾਈ ਸਰਪੰਚ ਸੁਖਮੰਦਰ ਸਿੰਘ ਜੀ ਪੰਮਾ, ਉਹਨਾਂ ਦੇ ਨਾਲ ਸਾਬਕਾ ਸਰਪੰਚ ਬਲਰਾਜ ਸਿੰਘ ਜੀ ਔਰ ਨਾਲ ਹੀ ਉਹਨਾਂ ਦੇ ਪੰਚਾਇਤ ਮੈਂਬਰ, ਸਾਬਕਾ ਪੰਚਾਇਤ ਮੈਂਬਰ ਤੇ ਹੋਰ ਪਤਵੰਤੇ ਨਗਰ ਦੇ ਸਾਡੇ ਇਕੱਤਰ ਹੋਏ ਆ। ਤੇ ਸਾਨੂੰ ਇਸ ਗੱਲ ਦੀ ਖੁਸ਼ੀ ਆ ਕਿ ਜਿਵੇਂ ਸਾਡੇ ਪਹਿਲਾਂ ਬਾਕਸਿੰਗ ਅਕੈਡਮੀ ਇੱਥੇ ਬਹੁਤ ਵਧੀਆ ਚੱਲਦੀ ਸੀ, ਤੇ ਇਹ ਅਕੈਡਮੀ ਵੀ ਆਪਣੇ ਇਲਾਕੇ ਦੇ ਵਿੱਚ ਮਾਣ ਪ੍ਰਾਪਤ ਕਰੂਗੀ। ਔਰ ਰਮਨ ਗਿੱਲ ਜੀ ਜਿਹੜੇ ਸਾਡੇ ਨਹਿਰੋਂ ਪਿੰਡ ਦੇ ਆ, ਉਹ ਇਸ ਗਰਾਊਂਡ ਦੇ ਵਿੱਚ ਅੱਗੋਂ ਪਿੱਛੋਂ ਵੀ ਜਿਹੜੇ ਟੂਰਨਾਮੈਂਟ ਕਰਾਉਂਦੇ ਰਹੇ ਆ। ਉਹਨਾਂ ਦੇ ਮਨ ਦੇ ਵਿੱਚ ਆਇਆ ਕਿ ਮੈਂ ਕਿਉਂ ਨਾ ਇੱਕ ਕ੍ਰਿਕਟ ਅਕੈਡਮੀ ਦਾ ਜਿਹੜਾ ਆਗਾਜ਼ ਕਰਾਂ, ਤੇ ਸਾਨੂੰ ਚੰਗਾ ਲੱਗਿਆ। ਆਪਾਂ ਜਿਹੜਾ ਹੁਣ ਉਹਦਾ ਉਦਘਾਟਨ ਕਰਾਉਣਾ ਵਾ, ਸਾਡੇ ਬਾਈ ਸਰਪੰਚ ਜਿਹੜੇ ਬਹੋਨਾ ਪਿੰਡ ਦੇ ਆ ਸੁਖਮੰਦਰ ਸਿੰਘ ਜੀ, ਉਹ ਉਦਘਾਟਨ ਕਰਨਗੇ। ਪਹਿਲਾਂ ਤਾਂ ਸਾਰਿਆਂ ਨੂੰ ਵਧਾਈਆਂ ਬਾਈ ਜੀ ਤੁਹਾਨੂੰ। ਰਮਨ ਜੀ, ਵਧਾਈਆਂ ਤੁਹਾਨੂੰ।
ਬਹੁਤ thank you.
ਤੇ ਕੀ ਕਹਿਣਾ ਚਾਹੁੰਦੇ ਅੱਜ ਦੇ ਜਿਹੜੇ ਇਸ ਪ੍ਰੋਗਰਾਮ ਦੇ ਵਿੱਚ, ਜਿਹੜੇ ਇਹ ਤੁਹਾਡੇ ਮਨ 'ਚ ਕਿਵੇਂ ਆਇਆ ਵਾ?
ਇਹ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ, ਪੰਚਾਇਤ ਮੈਂਬਰਾਂ ਦਾ ਤੇ ਸਰਪੰਚ ਦਾ, ਜੋ ਸਾਡੇ ਸੱਦੇ ਤੇ ਪਹਿਲੇ ਬੋਲ ਤੇ ਆਏ ਨੇ ਤੇ ਕ੍ਰਿਕਟ ਨੂੰ ਪ੍ਰਮੋਟ ਕਰ ਰਹੇ ਨੇ।
ਤੇ ਬਾਈ ਸੁਖਮੰਦਰ ਸਿੰਘ ਜੀ, ਆਪਾਂ ਇਹਨਾਂ ਤੋਂ ਬਾਅਦ ਚ ਫਿਰ ਪੁੱਛਾਂਗੇ। ਪਹਿਲਾਂ ਜਿਹੜਾ ਸਮੇਂ ਦੇ ਅਨੁਸਾਰ ਆਪਾਂ ਰੀਤੀ ਰਿਵਾਜ ਜਿਹੜਾ ਇਹਨਾਂ ਦਾ ਬਣਦਾ ਵਾ ਉਹ ਕਰਵਾਈਏ। ਕਰੋ ਜੀ ਬਾਈ ਜੀ ਸ਼ੁਰੂ ਜੀ।
ਹਾਂਜੀ ਹਾਂਜੀ।
ਅਹ ਬਾਈ ਸੁਖਮੰਦਰ ਸਿੰਘ ਜੀ ਇਸ ਸਮੇਂ ਤੇ ਜਿਹੜਾ ਵਾ ਸ਼ਗਨ ਵਜੋਂ ਜਿਹੜਾ ਆਪਣਾ ਕਰ ਰਹੇ ਆ, ਬਹੁਤ ਚੰਗੀ ਗੱਲ ਆ। ਔਰ ਸ਼ੁਭ ਜਿਹੜੇ ਕੰਮ ਹੁੰਦੇ ਆ, ਉਹ ਸ਼ਗਨ ਜਿਹੜਾ ਸਾਡਾ ਇੱਕ ਰੀਤੀ ਰਿਵਾਜ ਵੀ ਬਣਿਆ, ਜਿਹੜਾ ਸ਼ੁਭ ਕੰਮ ਦੀ ਨਿਸ਼ਾਨੀ ਆ। ਔਰ ਇਸ ਕ੍ਰਿਕਟ ਅਕੈਡਮੀ ਦੇ ਵਿੱਚ ਅੱਜ ਬਾਈ ਪਰਮਜੀਤ ਸਿੰਘ ਜੀ, ਤੁਹਾਨੂੰ ਵਧਾਈਆਂ ਜੀ, ਤੁਹਾਡੇ ਨਗਰ ਦੇ ਵਿੱਚ ਇਹ ਵਧੀਆ ਪ੍ਰਬੰਧ ਹੋਣ ਲੱਗਿਆ। ਤੇ ਤੁਹਾਨੂੰ ਕਿਵੇਂ ਅੱਜ ਲੱਗ ਰਿਹਾ ਵੀ ਆਪਾਂ ਜਿਹੜਾ ਇਹ ਕੰਮ ਉਪਰਾਲਾ ਕੀਤਾ ਇਸ ਨੌਜਵਾਨ ਨੇ, ਤੇ ਇਹਦੇ ਚ ਕਿੰਨਾ ਕੁ ਵੱਧ ਚੜ੍ਹ ਕੇ ਲੋਕਾਂ ਨੂੰ ਹਿੱਸਾ ਲੈਣਾ ਚਾਹੀਦਾ?
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਇਸ ਨੌਜਵਾਨ ਦਾ ਜੀ, ਜਿਹੜਾ ਸਾਡੇ ਬੱਚਿਆਂ ਨੂੰ ਇਸ ਪਾਸੇ ਲਾ ਰਹੇ ਆ, ਜਿਹਦੇ ਨਾਲ ਨਸ਼ਿਆਂ ਤੋਂ ਰਹਿਤ ਬੱਚੇ ਹੋਣਗੇ। ਦੂਜਾ, ਸਾਡੇ ਬੱਚੇ ਇੱਥੋਂ ਸਿੱਖਣਗੇ ਜੀ। ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਜੀ।
ਸਾਡੇ ਪਿੰਡ ਦੇ ਲੋਕ ਵੀ ਇਹਨਾਂ ਨੂੰ ਪੂਰਾ ਸਹਿਯੋਗ ਦੇਣਗੇ। ਜੇ ਕਿਤੇ ਹੋਰ ਫੇਰ ਵੀ ਲੋੜ ਪਵੇ ਤੇ ਅਸੀਂ ਇਹਨਾਂ ਦੇ ਪੂਰੀ ਪੰਚਾਇਤ, ਪੂਰਾ ਨਗਰ ਨਾਲ ਖੜ੍ਹੇ।
ਬਹੁਤ ਚੰਗੀ ਗੱਲ ਆ। ਬਾਈ ਬਲਰਾਜ ਸਿੰਘ ਜੀ ਸਾਡੇ ਸਾਬਕਾ ਸਰਪੰਚ, ਇਹ ਵੀ ਦੋ ਸ਼ਬਦ ਆਪਣੇ ਕਹਿਣਗੇ। ਹਾਂਜੀ,
ਹਾਂਜੀ ਹਾਂਜੀ ਮੇਰੇ ਕੋਲੇ ਪਹਿਲਾਂ ਰਮਨ ਨੇ ਗੱਲ ਕੀਤੀ ਵੀ ਸਾਨੂੰ ਜਗ੍ਹਾ ਚਾਹੀਦੀ ਹੈ। ਮੈਂ ਕਿਹਾ ਵੀ ਜੂ ਤੈਨੂੰ ਅਸੀਂ ਜਗ੍ਹਾ ਦੇਵਾਂਗੇ। ਮੈਂ ਸਰਪੰਚ ਨਾਲ ਗੱਲ ਕੀਤੀ ਤੇ ਜਗ੍ਹਾ ਇਹਨਾਂ ਨੂੰ ਇੱਥੇ ਹੀ ਸੈੱਟ ਕਰਕੇ ਦਿੱਤੀ ਤੇ ਬਹੁਤ ਵਧੀਆ ਉਪਰਾਲਾ ਹੈ ਮੁੰਡੇ ਦਾ, ਨੌਜਵਾਨ ਦਾ। ਅਸੀਂ ਇਹਦੇ ਨਾਲ ਖੜੇ ਆ ਕਿਉਂਕਿ ਅੱਜ ਕੱਲ੍ਹ ਨਸ਼ਿਆਂ ਦਾ ਦੌਰ ਹੈ। ਜੇ ਨਸ਼ਿਆਂ ਤੋਂ ਬੱਚੇ ਬਚ ਕੇ ਭਲਾ ਦਸ ਵੀ ਨਿਕਲ ਜਾਣ, ਉਹਦੇ ਲਈ ਵੀ ਸਾਡੇ ਲਈ ਭਲੇ ਦੀ ਗੱਲ।
ਆਪਣੇ ਕੋਲੇ ਇਸ ਤੋਂ ਪਹਿਲਾਂ ਵੀ ਇੱਕ ਬਹੁਤ ਵਧੀਆ ਉਪਰਾਲਾ ਸੀ, ਆਪਾਂ ਦੁਬਾਰਾ ਵੀ ਕੋਸ਼ਿਸ਼ ਕਰਾਂਗੇ ਸਾਰੇ ਰਲ ਮਿਲ ਕੇ। ਉਹ ਜਿਹੜੀ ਬਾਕਸਿੰਗ ਅਕੈਡਮੀ ਸੀਗੀ, ਬਾਈ ਕੈਪਟਨ ਹਾਕਮ ਸਿੰਘ ਜੀ ਇੱਥੇ ਚਲਾ ਰਹੇ ਸੀਗੇ, ਉਹ ਸਾਥੋਂ ਕੋਚ ਨਾ ਮਿਲਣ ਕਰਕੇ ਇੱਥੋਂ ਖੁੱਸ ਗਈ।
ਹਾਂਜੀ ਹਾਂਜੀ ਉਹ ਕੋਚਿੰਗ ਤਾਂ ਆਪਣੇ ਕੋਲ ਹੈ ਨਹੀਂ ਨਾ ਜੀ, ਕੋਚਿੰਗ ਕਰਕੇ ਤਾਂ ਸਾਰਾ ਕੰਮ ਖਰਾਬ ਹੈ।
ਆਪਾਂ ਦੁਬਾਰਾ ਕੋਸ਼ਿਸ਼, ਹਾਂ, ਉਹਦਾ ਵੀ ਆਪਾਂ ਦੁਬਾਰਾ ਆਗਾਜ਼ ਕਰਾਂਗੇ। ਵੇਖੋ ਕਿੱਡੀ ਰੌਣਕ ਹੁੰਦੀ ਸੀ, ਕਿੰਨੇ ਲੋਕ ਇੱਥੇ, ਕਿੰਨੇ ਬੱਚੇ ਇੱਥੇ ਜਿਹੜੇ ਆਉਂਦੇ ਸੀਗੇ, ਤੇ ਉਹ ਜਿਹੜੇ ਬੱਚੇ ਬਹੁਤ ਸਾਰੇ ਭਰਤੀ ਹੋਏ ਆ, ਆਰਮੀ 'ਚ ਵੀ ਹੋਏ ਆ, ਪੁਲਿਸ 'ਚ ਵੀ ਹੋਏ ਆ। ਉਹਨਾਂ ਨੂੰ ਕੋਈ ਰਿਸ਼ਵਤ ਨਹੀਂ ਦੇਣੀ ਪਈ ਜਾਂ ਕੋਈ ਹੋਰ ਨਹੀਂ ਇਸ ਤਰ੍ਹਾਂ ਦਾ ਕੰਮ ਕਰਨਾ ਪਿਆ, ਤੇ ਬਹੁਤ ਵਧੀਆ ਉਹਨਾਂ ਦਾ ਜਿਹੜਾ ਉਪਰਾਲਾ ਰਿਹਾ। ਇਹ ਇਹ ਜੀ ਅੱਜ ਇਸ ਗਰਾਊਂਡ ਦੇ ਵਿੱਚ ਜਿਹੜਾ ਇਹ ਬਹੋਨਾ ਪਿੰਡ ਜ਼ਿਲ੍ਹਾ ਮੋਗਾ ਦੇ ਵਿੱਚ ਜਿਹੜਾ ਇਹ ਕ੍ਰਿਕਟ ਅਕੈਡਮੀ ਦਾ ਆਗਾਜ਼ ਸ਼ੁਰੂ ਹੋਇਆ। ਛੋਟੇ ਵੀਰ, ਵੰਡ ਦਿਓ ਪ੍ਰਸ਼ਾਦ।
ਤੂੰ ਅੜ ਦੇ ਫੜ ਕੇ।
ਬੋਲੇ ਸੋ ਨਿਹਾਲ। ਰਮਨ ਗਿੱਲ ਨੂੰ ਤੇ ਇਹਦੇ ਨਾਲ ਦੇ ਸਾਥੀਆਂ ਨੂੰ, ਖਾਨ ਸਾਹਿਬ ਮਹਿਰੋਂ ਤੋਂ ਵੀ ਆਏ ਹੋਏ ਆ, ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਔਰ ਜਿਹੜਾ ਇਹ ਉਪਰਾਲਾ ਕੀਤਾ ਵਾ ਸਾਡੇ ਨਗਰ ਵਿੱਚ, ਅਸੀਂ ਇਹਨੂੰ ਬਣਦਾ ਸਹਿਯੋਗ ਦੇਵਾਂਗੇ ਤੇ ਇਲਾਕੇ ਦੇ ਲੋਕਾਂ ਨੂੰ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਕਿ ਇਹ ਕ੍ਰਿਕਟ ਅਕੈਡਮੀ ਜਿਹੜੀ ਆ ਇੱਥੇ ਖੁੱਲੀ ਆ। ਆਪਾਂ ਬਾਈ ਰਮਨ ਤੋਂ ਇਸ ਗੱਲ ਦਾ ਵੀ ਪਤਾ ਲੈਨੇ ਆ ਵੀ ਕਿੰਨਾ ਕੁ ਜਿਹੜੀ ਇਹਦੀ ਫੀਸ ਵਗੈਰਾ ਰੱਖੀ ਆ।
ਹਾਂਜੀ
ਰਮਨ ਜੀ, ਤੁਹਾਨੂੰ ਦੁਬਾਰਾ ਤੋਂ ਫੇਰ ਸਾਡੇ ਵੱਲੋਂ ਵਧਾਈਆਂ।
ਹਾਂਜੀ ਹਾਂਜੀ ਤੁਹਾਨੂੰ ਵੀ ਬਹੁਤ।
ਔਰ ਇਹ ਕੀ ਫੀਸ ਵਗੈਰਾ ਰੱਖੀ ਆ ਤੁਸੀਂ ਜਿਹੜੀ ਇਹਦੀ?
ਇਹ ਸਰ ਆਪਾਂ ਰੱਖੀ ਆ ਰਜਿਸਟ੍ਰੇਸ਼ਨ ਫੀਸ ਇੱਕ ਵਾਰੀ ਹਜ਼ਾਰ ਰੁਪਈਆ ਰੱਖੀ ਆ ਤੇ ਮੰਥਲੀ ਫੀਸ ਹਜ਼ਾਰ ਰੁਪਈਆ ਜੀ।
ਹਾਂਜੀ, ਅੱਛਾ ਜੀ, ਇਹਦੇ ਚ ਕੀ ਟਾਈਮ ਹੋਇਆ ਕਰੂਗਾ?
ਇਹ ਆਪਣਾ ਟਾਈਮ ਸ਼ਾਮ ਨੂੰ ਜੀ ਚਾਰ ਵਜੇ ਤੋਂ ਲੈ ਕੇ ਸਾਢੇ ਛੇ ਵਜੇ ਤੱਕ ਟਾਈਮ ਹੋਇਆ ਜੀ।
ਢਾਈ ਘੰਟਿਆਂ ਦਾ, ਬਾਕੀ ਟਾਈਮ ਐਡਜਸਟ ਵੀ ਕੀਤਾ ਜਾ ਸਕਦਾ।
ਹਾਂਜੀ, ਢਾਈ ਘੰਟੇ ਦਾ ਜੀ। ਹਾਂਜੀ ਹਾਂਜੀ ਮੁੰਡੇ ਕੁੜੀਆਂ ਦੋਵੇਂ ਪਾਸੇ ਦਾ ਕਰ ਸਕਦੇ ਜੀ ਸਰ।
ਅੱਛਾ ਜੀ, ਲੜਕੀਆਂ ਦਾ ਵੀ ਖਾਸ ਪ੍ਰਬੰਧ ਆ।
ਹਾਂਜੀ ਹਾਂਜੀ ਲੜਕੀਆਂ ਦਾ ਵੀ, ਹਾਂਜੀ, ਛੇ ਸਾਲ ਤੋਂ ਉੱਪਰ ਕੋਈ ਵੀ ਬੱਚਾ ਕਰ ਸਕਦਾ।
ਛੇ ਸੱਤ ਸਾਲ ਤੋਂ ਉੱਪਰ ਵਾਲਾ ਬੱਚਾ ਜਿਹੜਾ ਇਸ ਅਕੈਡਮੀ ਦੇ ਵਿੱਚ ਆ ਸਕਦਾ।
ਹਾਂਜੀ, ਕੋਈ ਵੀ ਕਰ ਸਕਦਾ। ਹਾਂਜੀ ਹਾਂਜੀ
ਹਜ਼ਾਰ ਰੁਪਇਆ ਰਜਿਸਟ੍ਰੇਸ਼ਨ ਫੀਸ ਆ।
ਹਾਂਜੀ ਹਜ਼ਾਰ ਰੁਪਈਆ ਰਜਿਸਟ੍ਰੇਸ਼ਨ ਫੀਸ ਆ ਤੇ ਮੰਥਲੀ ਫੀਸ ਹਜ਼ਾਰ ਰੁਪਈਆ ਜੀ।
ਠੀਕ ਹੈ,
ਰਜਿਸਟ੍ਰੇਸ਼ਨ ਫੀਸ ਤਾਂ ਇੱਕ ਵਾਰੀ ਲੈਣੀ ਹੈ।
ਠੀਕ ਹੈ। ਰਜਿਸਟ੍ਰੇਸ਼ਨ ਜਿਹੜੀ ਫੀਸ ਆ, ਉਹ ਇੱਕ ਵਾਰੀ ਕੋਈ ਲੱਗਣੀ ਹੈ ਤੇ ਮੰਥਲੀ ਫੀਸ ਜਿਹੜੀ ਉਹ ਫਿਰ ਉਹ ਹਜ਼ਾਰ ਰੁਪਇਆ ਹਰ ਵਾਰੀ ਲੱਗੂ।
ਹਾਂਜੀ, ਇੱਕ ਵਾਰੀ ਕੋਈ ਉਹ ਹਜ਼ਾਰ
ਜੇ ਕਿਸੇ ਨੇ ਕੋਈ ਸਾਲ ਦਾ ਪੈਕੇਜ ਲੈਣਾ ਹੋਵੇ, ਉਹਦੇ ਵਾਸਤੇ ਵੀ ਕੋਈ ਪ੍ਰਬੰਧ?
ਉਹਦੇ ਵਾਸਤੇ ਹਾਂਜੀ, ਕੋਈ ਆਪਾਂ ਦੇ ਦਾਂਗੇ, ਕੋਈ ਗੱਲ ਨਹੀਂ, ਫੋਨ ਤੇ ਦੱਸ ਦਾਂਗੇ, ਕੋਈ ਨਾ ਘੱਟ ਕਰ ਦਾਂਗੇ, ਕੋਈ ਦਸ ਮਹੀਨੇ ਦਾ ਕਰ ਦਾਂਗੇ ਉਹ।
ਹਾਂ ਹਾਂ, ਉਹਦੇ ਚ ਵੀ ਹੁੰਦਾ ਵਾ। ਚਲੋ ਇੱਕ ਜੇ ਤਾਂ ਕਿਸ਼ਤਾਂ 'ਚ ਦੇਣਾ ਤਾਂ ਉਹ ਥੋੜਾ ਜਿਹਾ ਮਹਿੰਗਾ ਹੀ ਹੁੰਦਾ। ਜੇ ਅਗਲੇ ਨੇ ਹਜ਼- ਅਹ ਸਾਲ ਦਾ ਹੀ ਪ- ਕੋਈ ਪੈਕੇਜ ਲੈਣਾ ਤੇ ਉਹ ਸਾਲ ਦਾ ਵੀ ਦਿੱਤਾ ਜਾਊਗਾ। ਬਹੁਤ ਵਧੀਆ ਉਪਰਾਲਾ ਜੀ, ਧੰਨਵਾਦ ਜੀ। ਅਹ ਕੋਚ ਸਾਹਿਬ ਕਿਹੜੇ ਆ ਜੀ ਬਾਈ ਜੀ? ਆਓ ਜੀ ਕੋਚ ਸਾਹਿਬ ਇੱਧਰ, ਮੂੰਹ ਮਿੱਠਾ ਕਰ ਰਹੇ ਆ ਕੋਚ ਸਾਹਿਬ। ਤੇ ਕੋਚ ਸਾਹਿਬ, ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਸੁਖਚੈਨ ਸਿੰਘ ਹੈ ਜੀ।
ਕੀ ਨ- ਅਹ ਕਿਹੜੇ ਪਿੰਡੋਂ ਜੀ?
ਮਹਿਰੋਂ ਤੋਂ ਹੀ ਹਾਂ ਜੀ।
ਅੱਛਾ, ਮਹਿਰੋਂ ਤੋਂ ਹੀ।
ਹਾਂਜੀ।
ਤੇ ਤੁਸੀਂ ਜਿਹੜੀ ਇੱਥੇ ਬੱਚਿਆਂ ਨੂੰ ਸਿਖਲਾਈ ਦੇਣ ਆਉਣੀ ਆ, ਉਹਦੇ ਵਾਸਤੇ ਬੱਚਿਆਂ ਨੂੰ ਕੋਈ ਗੱਲ ਕਹਿਣੀ ਚਾਹੁੰਦੇ ਹੋ ਵੀ ਆਪਣੇ ਟਾਈਮ ਪ੍ਰਤੀ, ਜਾਂ ਹੋਰ ਉਹਨਾਂ ਦੇ ਮਾਪਿਆਂ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਬੱਚਿਆਂ ਦਾ ਬਸ ਆਈਂ ਆ ਵੀ ਆਪਾਂ ਛੋਟੀ ਉਮਰ ਤੋਂ ਹੀ ਆਪਾਂ ਇੱਥੇ ਇਸ ਪਾਸੇ ਆਵਾਂਗੇ ਤਾਂ ਆਪਣਾ ਮਤਲਬ ਕਿ ਵਧੀਆ ਅਮ, ਸਿੱਖਿਆ ਵੀ ਆਊਗਾ ਤੇ ਅੱਗੇ ਮਤਲਬ ਕਿ ਜੋ ਵੀ ਦਾ ਫਿਊਚਰ ਵਾਲੀ ਮਤਲਬ ਕਿ ਵਧੀਆ ਅੱਗੇ ਆਪਾਂ ਸੋਚ ਸਕਦੇ ਹਾਂ।
ਠੀਕ ਹੈ, ਜਾਣੀ ਵੱਧ ਤੋਂ ਵੱਧ ਬੱਚਿਆਂ ਨੂੰ ਇੱਥੇ ਇਹਦਾ ਫਾਇਦਾ ਉਠਾਉਣਾ ਚਾਹੀਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਪੂਰਾ ਹੀ, ਕਿਉਂਕਿ ਹੁਣ ਜਿਹੜੇ ਹਿਸਾਬ ਨਾਲ ਅੱਜ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਕ੍ਰਿਕਟ ਜ਼ਿਆਦਾ, ਤੁਹਾਨੂੰ ਪਤਾ ਹੀ ਆ ਕਿ ਸਾਰੀਆਂ ਗੇਮਾਂ ਨਾਲੋਂ ਜ਼ਿਆਦਾ ਕ੍ਰਿਕਟ ਚੱਲਦੀ ਆ।
ਅਹ ਚਲੋ ਬੰਦਾ ਤਰੱਕੀ ਕਰੇ ਨਾ ਕਰੇ, ਸਰੀਰਕ ਤੌਰ ਤੇ ਤੰਦਰੁਸਤ ਆ, ਨਰੋਆ ਸਮਾਜ ਬਣਨ ਵਾਸਤੇ ਵੀ ਇਹ ਬਹੁਤ ਵਧੀਆ ਚੀਜ਼ ਆ।
ਸਰੀਰਕ ਤੌਰ 'ਤੇ, ਹਾਂਜੀ ਹਾਂਜੀ, ਤੰਦਰੁਸਤ ਰਹਿੰਦਾ। ਹਾਂਜੀ ਹਾਂਜੀ ਹਾਂਜੀ, ਸਹੀ ਗੱਲ, ਹਾਂਜੀ।
ਕਸਰਤ ਆ, ਕਸਰਤ ਹੀ ਆ ਨਾ। ਹਾਂਜੀ, ਬਹੁਤ ਵਧੀਆ ਉਪਰਾਲਾ ਜੀ ਤੁਹਾਡਾ ਤੇ ਸਾਰੇ ਵੀਰਾਂ ਦਾ ਧੰਨਵਾਦ।
Thank you.
ਬਈ ਠੰਡਾ।